ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਧਰਮਕੋਟ ਸ਼ਹਿਰ ਦੇ ਵਿੱਚ ਕਹਿੰਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕਹਿੰਦੇ ਕੈਂਪ ਲੱਗਾ। ਕੈਂਪ ਕਿੰਨਾ ਵੱਲੋਂ ਲੱਗਾ ਜੀ? pp sukhwinder singh ਵੱਲੋਂ ਤੇ ਉਹਨਾਂ ਦੇ ਡਾਕਟਰ ਸਾਹਿਬਾਨ, ਜਿਨ੍ਹਾਂ ਦੇ ਸਦਕਾ ਅੱਜ ਕੈਂਪ ਲਵਾਇਆ ਗਿਆ। ਕਿ ਇੱਕ ਬਹੁਤ ਨੇਕ ਕੰਮ pp sukhwinder singh ਵੱਲੋਂ ਤੇ ਉਹਨਾਂ ਦੇ ਡੋਨਰ ਭਰਾਵਾਂ ਵੱਲੋਂ, ਜੋ ਹਰ ਮਹੀਨੇ ਦੇ ਵਿੱਚ ਲਾਉਂਦੇ, ਪਰ ਅੱਜ ਸਾਹਿਬਜ਼ਾਦਿਆਂ ਦੀ ਯਾਦ ਨੂੰ ਤਾਜ਼ੇ ਕਰਦੇ ਹੋਏ ਅੱਜ ਕੈਂਪ ਲੱਗਾ। ਤੇ ਆਪਾਂ ਤੁਹਾਨੂੰ ਦਿਖਾ ਸਕਦੇ ਆ ਹਰ ਤਰ੍ਹਾਂ ਦੀਆਂ ਮੈਡੀਸਨ ਵਗੈਰਾ ਸਾਰਾ ਕੁਝ ਰੱਖਿਆ ਹੋਇਆ ਤੇ ਸਪੈਸ਼ਲ ਦੋ ਡਾਕਟਰ ਵੀ ਆਏ ਆ ਤੇ ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇਸ ਤੋਂ ਪਹਿਲਾਂ ਆਪਾਂ pp sukhwinder singh ਜੀ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਹਾਂ ਨਵੀਂ, ਕੀ ਹਾਲ ਚਾਲ, ਠੀਕ ਠਾਕ ਹੋ?
ਬਹੁਤ ਵਧੀਆ ਜੀ। ਅੱਜ ਤੁਸੀਂ ਇੱਕ ਬਹੁਤ ਨੇਕ ਕੰਮ ਕੀਤਾ ਵਾ, ਜਿਹੜੇ ਆਪਣੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਕ ਤੁਸੀਂ ਇਹ ਕੈਂਪ ਲਾਇਆ। ਇੱਥੇ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀਆਂ ਦਵਾਈਆਂ ਦੇ ਰਹੇ ਹਾਂ ਜੀ?
ਸਭ ਤੋਂ ਪਹਿਲੀ ਗੱਲ ਇਹ ਹੈ ਵੀ ਕੈਂਪ ਮੈਂ ਨਹੀਂ ਲਾਇਆ, ਇਹ ਮੇਰਾ ਵੀਰ ਆ ਸੁਖਵਿੰਦਰ ਸਿੰਘ ਆਸਟ੍ਰੇਲੀਆ ਮੈਲਬੌਰਨ ਤੋਂ।
ਅੱਛਾ ਜੀ।
ਇਹ ਜਿੰਨਾ ਸਾਰਾ ਕੈਂਪ ਦਾ ਖਰਚਾ, ਡਾਕਟਰਾਂ ਦਾ ਸਾਰਾ, ਟੈਂਟ ਦਾ ਸਾਰਾ, ਦਵਾਈਆਂ ਦਾ, ਟੈਸਟਾਂ ਦਾ, ਤੇ ਸਾਰਾ ਉਹਨਾਂ ਵੱਲੋਂ ਆ, ਉਹ ਇਕੱਲੇ ਕਰ ਰਹੇ ਇਹ। ਤੇ ਧੰਨਵਾਦ ਉਸ ਵੀਰ ਦਾ, ਮੇਰਾ ਨਹੀਂ। ਔਰ ਬਾਕੀ ਇੱਥੇ ਹਰ ਤਰ੍ਹਾਂ ਦੀ ਦਵਾਈ, ਕਿਸੇ ਤਰ੍ਹਾਂ ਕੋਈ ਮਰੀਜ਼ ਹੋਵੇ, ਟੈਸਟ ਦੀ ਲੋੜ ਪੈਂਦੀ, ਟੈਸਟ ਵੀ ਕਰਾਉਂਦੇ। ਡਾਕਟਰ ਸਾਹਿਬ ਬੈਠੇ ਹੋਏ ਆ, ਲੱਗੇ ਵੀ ਹੈ, ਇਸ ਮਰੀਜ਼ ਨੂੰ ਆਹ ਟੈਸਟ ਕਰਾਉਣ ਦੀ ਲੋੜ ਹੈਗੀ ਹੈ, ਉਹ ਟੈਸਟ ਵੀ ਕਰਾਉਂਦੇ ਆ। ਤੇ ਬਾਕੀ ਇਹ ਡਾ- ਡਾਕਟਰ ਸਾਹਿਬ ਦੋ ਬੈਠੇ ਹੋਏ, ਇਹਨਾਂ ਤੁਸੀਂ ਗੱਲ ਕਰ ਲਓ ਹਰ ਤਰ੍ਹਾਂ ਦਾ।
ਅੱਜ ਆਜੋ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਕ ਬਹੁਤ ਨੇਕ ਕੰਮ ਕਰਦੇ ਪਏ ਆ, ਲੋੜਵੰਦਾਂ ਨੂੰ ਦਵਾਈਆਂ ਦੇ ਰਹੇ ਆ, ਟੈਸਟ ਵਗੈਰਾ। ਤੇ ਬਾਕੀ ਆਪਾਂ ਕੀ ਕਹਿਣਾ ਚਾਹੋਗੇ, ਅੱਜ ਆਪਾਂ ਇੱਕ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੈਂਪ ਲਾਇਆ ਗਿਆ, ਕਿਉਂਕਿ ਇੱਕ ਬਹੁਤ ਨੇਕ ਕੰਮ ਕੀਤਾ, ਲੋਕੀ ਬਹੁਤ ਤਰ੍ਹਾਂ ਦੇ ਲੰਗਰ ਵੀ ਲਾ ਰਹੇ ਆ, ਸੁਖਵਿੰਦਰ ਸਾਹਿਬ ਵੱਲੋਂ ਜਿਹੜਾ ਲਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਜੀ ਪਹਿਲੀ ਗੱਲ ਤਾਂ ਬਹੁਤ ਵਧੀਆ ਉਪਰਾਲਾ ਵੀਰ ਜੀ ਦਾ। ਲਗਭਗ ਅਸੀਂ ਮਹੀਨੇ ਦੋ ਮਹੀਨੇ ਬਾਅਦ ਹਰ ਇੱਕ ਵਾਰ, ਮਤਲਬ ਹਰ ਇੱਕ ਦੋ ਮਹੀਨੇ ਬਾਅਦ ਅਸੀਂ ਕੈਂਪ ਪਹਿਲਾਂ ਵੀ ਲਾਉਂਦੇ ਹਾਂ ਜੀ। ਕੋਈ ਲੋੜਵੰਦ ਆ, ਕੋਈ ਬੇਸਹਾਰਾ, ਕੋਈ ਗਰੀਬ ਹੈ, ਦਵਾਈ ਸਾਰੀ ਬਿਲਕੁਲ ਫ੍ਰੀ ਹੈ ਜੀ। ਕਿਸੇ ਤਰ੍ਹਾਂ ਦੀ ਸਾਡੇ ਕੋਲ ਜਿੰਨੀ ਕੁ ਅਵੇਲੇਬਲ ਹੈ ਸਾਰੀ ਦਵਾਈ ਫ੍ਰੀ ਹੈ। ਕੋਈ ਟੈਸਟ ਦੀ ਲੋੜ ਆ, ਅਸੀਂ ਜ਼ਰੂਰਤ ਅਨੁਸਾਰ ਟੈਸਟ ਵੀ ਸਾਰੇ ਫ੍ਰੀ ਕਰਵਾਉਂਦੇ ਹਾਂ ਜੀ। ਬਾਕੀ ਲਗਭਗ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ, ਲੋੜਵੰਦ ਹਰ ਬੰਦਾ ਆ ਰਿਹਾ, ਦਵਾਈ ਬਿਲਕੁਲ ਫ੍ਰੀ ਆਪਦੀ ਲਿਜਾ ਲੈ ਕੇ ਜਾ ਰਿਹਾ।
ਲਓ ਜੀ, ਤੁਸੀਂ ਆਹ ਦੇਖ ਸਕਦੇ ਆ ਸਾਰੀਆਂ ਦਵਾਈਆਂ, ਤੇ ਜੇ ਕੋਈ ਵੀ ਲੋੜ ਪੈਂਦੀ ਹੈ ਤਾਂ ਸਾਹਮਣੇ ਮੈਡੀਕਲ ਸ਼ੋਪ ਹੈ, ਜਿਹੜੀ ਚੀਜ਼ ਦਵਾਈ ਹੈ ਨਹੀਂ ਉਹ ਵੀ ਇਸੇ ਮੈਡੀਕਲ ਤੋਂ ਲਿੱਤੀ ਜਾ ਰਹੀ ਹੈ।
ਕਾਕਾ ਦੱਸ ਦੀ ਕਿੱਥੇ ਹੈ ਰੂਚੀ? ਖਾਂ ਖਾਂਸੀ ਕਿੰਨੀ ਕੁ ਖਾਂਸੀ ਕਿੰਨੀ ਕੁ ਸੁੱਕੀ ਕਿ ਰੇਸ਼ਾ ਆਉਂਦਾ ਨਾ
ਤੇ ਖਾਸ ਕਰਕੇ ਧੰਨਵਾਦ pp ਸੁਖਵਿੰਦਰ ਸਾਹਿਬ ਵੱਲੋਂ ਤੇ ਬਾਕੀ ਇਹਨਾਂ ਦੇ ਡੋਨਰ ਵਾਲਾ, ਜਿਨ੍ਹਾਂ ਨੇ ਡੋਨਰ ਨੇ ਇਹ ਚੀਜ਼ ਲਵਾਈ ਆ ਸ਼ਹੀਦੀ ਦਿਹਾੜੇ ਤੇ ਆਪਾਂ ਇਹਨਾਂ ਨੇ ਕੈਂਪ ਮੈਡੀਕਲ ਕੈਂਪ ਧਰਮਕੋਟ, ਧਰਮਕੋਟ ਦੀ ਚੁੰਗੀ ਦੇ ਕੋਲ ਇਹ ਕੈਂਪ ਲੱਗਾ।
ਉਹ ਨੇੜੇ ਕਰਾਓ ਕਫ ਸਿਰਪ ਦੇ ਕਿਤੋਂ ਚੱਲ ਕੇ ਆਉਣਾ ਆ ਲਾ ਦੇ ਲਾ ਦੇ ਲਾ ਦੇ।
ਤਾਂ ਜ਼ਰੂਰ ਸਪੋਰਟ ਕਰਿਓ ਤੇ ਧੰਨਵਾਦ ਸਾਰੇ ਸਾਹਿਬਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।